ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਜਿਹੜੀ ਆਪਣੀ ਅੱਜ ਵਾਲੀ ਕਲੈਕਸ਼ਨ ਹੈ ਜੀ, ਬਹੁਤ ਹੀ ਪਿਆਰੇ ਜਿਹੇ ਆਪਣੇ ਸੂਟ ਰੈਡੀ ਹੋ ਕੇ ਜਾ ਰਹੇ ਆ। ਇਹ ਦੀ ਨੇ ਕਿਹਾ ਸੀ ਕਿ ਮੇਰੇ ਸੂਟਾਂ ਦੀ ਵੀਡੀਓ ਜ਼ਰੂਰ ਅਪਲੋਡ ਕਰਿਓ ਤੇ ਆਪਾਂ ਇਹਨਾਂ ਦੇ ਸਾਰੇ ਸੂਟਾਂ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਬਹੁਤ ਹੀ ਪਿਆਰੇ ਜਿਹੇ ਆਪਣੇ ਸੂਟ ਰੈਡੀ ਹੋਏ ਆ ਤੇ ਸਮਰ ਕਲੈਕਸ਼ਨ ਆ ਸਾਰੀ। ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ Sukh.designer ਦੇ ਨਾਮ ਤੇ ਪੇਜ ਆ, ਉੱਥੇ ਵੀ ਆਪਾਂ ਵੀਡੀਓ ਅਪਲੋਡ ਕਰਦੇ ਆ ਸੂਟਾਂ ਦੀਆਂ ਸਾਰੀਆਂ, ਤੁਸੀਂ ਉੱਥੇ ਵੀ ਚੈੱਕ ਕਰ ਸਕਦੇ ਹੋ। ਬਾਕੀ ਸਕਰੀਨ ਦੇ ਉੱਪਰ ਆਪਣਾ ਨੰਬਰ ਸ਼ੋ ਹੁੰਦਾ ਜੀ, ਇਹ ਆਪਣਾ WhatsApp number ਹੈ। ਤੁਸੀਂ ਇਹਨਾਂ ਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਤੇ ਆਪਾਂ ਸ਼ੁਰੂ ਕਰਦੇ ਹਾਂ। ਆਪਣਾ ਫਰਸਟ ਸੂਟ ਹੈ ਜੀ, ਚਿਕਨ ਫੈਬਰਿਕ ਰਹੂਗਾ, ਚਿਕਨ ਦੇ ਵਿੱਚ ਬਲੈਕ ਕਲਰ। ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਆਪਣਾ ਰੈਡੀ ਹੋਇਆ, ਤੁਸੀਂ ਚੈੱਕ ਕਰੋ ਬਲੈਕ ਕਲਰ ਦੇ ਵਿੱਚ। ਇਹ ਸੂਟ ਮੇਰੇ ਵੇਅਰ ਕੀਤਾ ਹੋਇਆ ਸੀ, ਇਹਨਾਂ ਨੂੰ ਬਹੁਤ ਪਸੰਦ ਆਇਆ ਤਾਂ ਆਪਾਂ ਇਹਨਾਂ ਨੂੰ ਰੈਡੀ ਕਰਕੇ ਦਿੱਤਾ ਸੇਮ ਇਦਾਂ। ਨੈਕ ਰੈਡੀ ਕੀਤੀ ਹੈ, ਨੈਕ ਦੇ ਨੀਚੇ ਇਦਾਂ ਬੰਚ ਆ ਜਾਂਦੇ ਆ, ਜੋ ਕਿ ਬਹੁਤ ਪਿਆਰੇ ਲੱਗ ਰਹੇ ਆ। ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਨੈਕ ਰੈਡੀ ਹੋਇਆ। ਐਂਡ ਇਹ ਆ ਗਿਆ ਜੀ ਇਹਦੇ ਘੇਰੇ ਤੇ ਸੈਂਟਰ ਤੋਂ ਬਾਅਦ ਹਿੱਪ ਤੋਂ ਲੈ ਕੇ, ਹਿੱਪ ਤੋਂ ਸਟਾਰਟ ਹੋ ਜਾਂਦੀ ਹੈ ਜੀ। ਆਪਾਂ ਇਹਦੇ ਵਿੱਚ ਬੂਟੀ ਦਿੱਤੀਆਂ ਹੋਈਆਂ ਨੇ, ਇਦਾਂ ਗੋਲਡਨ ਟੱਚ ਦਿੱਤਾ। ਕਲਰ ਕੰਬੀਨੇਸ਼ਨ ਬਹੁਤ ਹੀ ਪਿਆਰਾ ਜਿਹਾ, ਬਲੈਕ ਦੇ ਉੱਪਰ ਤਾਂ ਵੈਸੇ ਹਰ ਕਲਰ ਹੀ ਉੱਠ ਕੇ ਆਉਂਦਾ, ਬਟ ਆਪਾਂ ਬੜਾ ਸੋਬਰ ਜਿਹਾ ਕਲਰ ਇਹਦੇ ਉੱਪਰ ਦਿੱਤੇ ਆ, ਜੋ ਕਿ ਬਹੁਤ ਪਿਆਰੇ ਲੱਗ ਰਹੇ ਆ। ਆਪਾਂ ਇਦਾਂ ਦੋ ਤਰ੍ਹਾਂ ਦੀ ਇਹਦੇ ਵਿੱਚ ਬੂਟੀ ਦਿੱਤੀ ਹੈ ਘੇਰੇ ਦੇ ਰਾਉਂਡ ਇਦਾਂ। ਠੀਕ ਹੈ ਜੀ, ਨੈਕ ਆ ਗਈ। ਐਂਡ ਇਹ ਆ ਗਿਆ ਜੀ ਇਹਦੀ ਸਲੀਵਸ ਤੇ ਕੰਮ, ਸਲੀਵਸ ਤੇ ਪੂਰਾ ਬੰਚ ਦਿੱਤਾ ਹੋਇਆ ਇਦਾਂ, ਇਹ ਸਲੀਵਸ ਦਾ ਕੰਮ ਆ ਗਿਆ। ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰੇ ਕਲਰ ਲੱਗ ਰਿਹਾ, ਸ਼ੇਡਿੰਗ ਦਾ ਕੰਮ ਹੈ। ਇਹ ਆ ਗਈ ਜੀ ਇਹਦੀ ਸ਼ਰਟ। ਇਹ ਸਮਰ ਦੇ ਵਿੱਚ ਜਿੱਦਾਂ ਚਿਕਨ ਤਾਂ ਬਹੁਤ ਪਿਆਰੀ ਲੱਗ ਰਹੀ, ਪਰਸਨਲੀ ਵੀ ਮੈਨੂੰ ਚਿਕਨ ਇਹ ਸੂਟ ਬਹੁਤ ਪਸੰਦ ਆ। ਇਹਦੇ ਨਾਲ ਆਪਾਂ ਰੱਖੀ ਹੈ ਜੀ ਫਰਸ਼ੀ ਸਲਵਾਰ, ਚੌੜੇ ਪੌਂਚੇ ਰੱਖ ਕੇ, ਜਿੱਦਾਂ ਅੱਜ ਕੱਲ੍ਹ ਕਾਫੀ ਚੱਲ ਰਹੀਆਂ ਨੇ। ਫਰਸ਼ੀ ਸਲਵਾਰ ਆ ਗਈ ਬਲੈਕ ਕਲਰ ਦੀ। ਤੇ ਇਹ ਆ ਗਿਆ ਜੀ ਇਹਦਾ ਦੁਪੱਟਾ, ਜੋ ਕਿ ਬਹੁਤ ਹੀ ਜ਼ਿਆਦਾ ਪਿਆਰਾ ਰੈਡੀ ਹੋਇਆ। ਪਿਓਰ ਕੋਟਾ ਸਿਲਕ ਦਾ ਦੁਪੱਟਾ ਰਹੂਗਾ ਜੀ। ਤੇ ਇਹਦੇ ਵਿੱਚ ਆਪਾਂ ਬਹੁਤ ਹੀ ਪਿਆਰੀ ਜੀ ਟਾਈ ਐਂਡ ਡਾਈ ਦਿੱਤੀ ਆ, ਇੱਦਾਂ ਬਲੈਕ ਬੇਸ ਰੱਖ ਕੇ, ਜਿੱਦਾਂ ਆਪਣੇ ਵਰਕ 'ਚ ਕਲਰ ਹੈ, ਇਦਾਂ ਆਪਾਂ ਸਾਰੇ ਦੇ ਵਿੱਚ ਫਲਾਵਰ ਦਿੱਤੇ ਹੋਏ ਆ। ਠੀਕ ਹੈ ਜੀ, ਟਾਈ ਐਂਡ ਡਾਈ ਦਾ ਇਹ ਹੁੰਦਾ ਜੀ, ਆਪਾਂ ਮਤਲਬ ਇਹ ਮੌਕੇ ਤੇ ਦੇਖਦੇ ਆ ਵੀ ਆਪਣੇ ਸੂਟ ਦੇ ਵਰਕ ਦੇ ਅਕੋਰਡਿੰਗ ਕਿੱਦਾਂ ਦਾ ਇਹਦੇ ਨਾਲ ਜੱਚ ਰਿਹਾ, ਤਾਂ ਉਹਦੇ ਅਕੋਰਡਿੰਗ ਹੀ ਆਪਾਂ ਇਹਦੇ ਉੱਪਰ ਫਿਰ ਡਿਜ਼ਾਈਨ ਕਰਦੇ ਹਾਂ। ਤੁਸੀਂ ਦੇਖੋ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਲੱਗ ਰਿਹਾ। ਵਰਕ ਦੇ ਆਪਾਂ ਇਹਦੇ ਵਿੱਚ ਕਲਰ ਐਡ ਔਨ ਕੀਤੇ ਆ। ਇਹ ਆ ਜੀ, ਬਾਕੀ ਜਦੋਂ ਵੇਅਰ ਕੀਤਾ ਸੂਟ ਤਾਂ ਬਹੁਤ ਹੀ ਪਿਆਰਾ ਲੱਗੂਗਾ। ਠੀਕ ਹੈ ਜੀ, ਇਹ ਅਸੀਂ ਆਪਣੀ ਚੁਆਇਸ ਦੇ ਰੈਡੀ ਕਰਕੇ ਇਹਨਾਂ ਨੂੰ ਭੇਜ ਰਹੇ ਹਾਂ। ਇਹਨਾਂ ਨੇ ਆਪਣੇ ਤੇ ਛੱਡਿਆ ਹੋਇਆ ਸੀ ਕਿ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਹੀ ਡਿਜ਼ਾਈਨ ਕਰ ਦਿਓ। ਤੇ ਆਪਾਂ ਇਦਾਂ ਜਿੱਦਾਂ ਆਪਣੇ ਵਰਕ 'ਚ ਕਲਰ ਆ ਜਾਂਦਾ, ਉਹੀ ਕਲਰ ਦੀ ਲੇਸ ਦੀ ਫਿਨਿਸ਼ਿੰਗ ਦੇ ਦਿੱਤੀ ਇਹਨੂੰ। ਠੀਕ ਹੈ ਜੀ, ਬਹੁਤ ਜ਼ਿਆਦਾ ਪਿਆਰਾ ਸੂਟ ਲੱਗ ਰਿਹਾ। ਚਿਕਨ ਦੀ ਸ਼ਰਟ ਰਹੂਗੀ ਜੀ, ਕਾਟਨ ਦੀ ਬਾਟਮ ਹੈ, ਨਾਲ ਪਿਓਰ ਕੋਟਾ ਸਿਲਕ ਦਾ ਦੁਪੱਟਾ ਆਪਣਾ ਆ ਗਿਆ। ਤੇ ਨੈਕਸਟ ਸੂਟ ਵੀ ਆਪਣਾ ਚਿਕਨ ਦੇ ਵਿੱਚ ਹੀ ਰੈਡੀ ਹੋਇਆ। ਬਹੁਤ ਪਿਆਰੇ ਜਿਹੇ ਪੀਸ ਰੈਡੀ ਹੋਏ ਨੇ। ਇਹ ਆ ਗਿਆ ਜੀ ਆਪਣਾ ਨੈਕਸਟ ਸੂਟ। ਇਹ ਵੀ ਚਿਕਨ ਦੇ ਵਿੱਚ ਆ, ਕਾਟਨ ਦਾ ਫੈਬਰਿਕ ਰਹੂਗਾ ਚਿਕਨ ਦੇ ਵਿੱਚ। ਬੜਾ ਪਿਆਰਾ ਜਿਹਾ ਪਿੰਕ ਜਿਹਾ ਸ਼ੇਡ ਆ ਇਹ, ਬਹੁਤ ਹੀ ਪਿਆਰਾ ਜਿਹਾ ਕਲਰ ਆ ਜਾਂਦਾ। ਇਹਨੂੰ ਆਪਾਂ ਬਹੁਤ ਪਿਆਰਾ ਜਿਹਾ ਡਿਜ਼ਾਈਨ ਕੀਤਾ ਇੱਦਾਂ। ਇਹਦੀ ਨੈਕ ਡਿਜ਼ਾਈਨ ਕੀਤੀ ਆਪਾਂ, ਇਹ ਵਰਕ ਕਰਕੇ ਸਾਰਾ ਆਪਾਂ ਇਹਦੇ ਉੱਪਰ ਇਦਾਂ ਨੈਕ ਬਣਾਈ ਹੈ, ਬੈਨ ਨੈਕ ਦੇ ਕੇ ਇਦਾਂ ਇਹ ਵਰਕ ਕਰਕੇ ਆਪਾਂ ਇਹਦੇ ਉੱਪਰ ਇਦਾਂ ਰੈਡੀ ਕੀਤਾ। ਤੁਸੀਂ ਦੇਖ ਸਕਦੇ ਹੋ ਵੀ ਜਰੀ ਦਾ ਟੱਚ ਦਿੱਤਾ, ਕਲਰ ਬਹੁਤ ਹੀ ਪਿਆਰੇ ਜਿਹੇ ਦਿੱਤੇ ਆ। ਤੇ ਇਦਾਂ ਆਪਾਂ ਇਹਨੂੰ ਡਿਜ਼ਾਈਨ ਕੀਤਾ ਨੈਕ ਨੂੰ। ਬਹੁਤ ਹੀ ਪਿਆਰਾ ਜਿਹਾ ਇਹ ਆਪਣਾ ਪੀਸ ਰੈਡੀ ਹੋਇਆ। ਸਲੀਵਸ ਦੇ ਵਿੱਚ ਆਪਾਂ ਨੇ ਇਦਾਂ ਲੇਸ ਵੀਵਿੰਗ ਕਰਕੇ ਲੇਸ ਨਾਲ ਡਿਜ਼ਾਈਨ ਕੀਤਾ ਤੇ ਇਹਨੂੰ ਆਪਾਂ ਕੁੜਤਾ ਸਟਾਈਲ ਰੱਖਿਆ, ਇਦਾਂ ਹੀ ਲੂਜ਼ ਫਿਟਿੰਗ ਦਾ। ਠੀਕ ਹੈ ਜੀ। ਇਹ ਚਿਕਨ ਦੇ ਵਿੱਚ ਰਹੂਗਾ, ਪਿੰਕ ਜਿਹਾ ਕਲਰ ਆ ਜਾਂਦਾ ਇਹਦਾ। ਐਂਡ ਇਹਦੇ ਨਾਲ ਆਪਾਂ ਬਾਟਮ ਰੱਖੀ ਹੈ ਜੀ ਪਲੇਨ। ਤੇ ਆਪਾਂ ਇਹ ਜਿੱਦਾਂ ਫਰਸ਼ੀ ਸਲਵਾਰ ਚੱਲ ਰਹੀ ਹੈ ਅੱਜ ਕੱਲ੍ਹ, ਉਦਾਂ ਆਪਾਂ ਚੌੜੀ ਮੂਹਰੀ ਰੱਖ ਕੇ ਇਦਾਂ ਰੈਡੀ ਕੀਤੀ ਹੈ ਸਲਵਾਰ। ਜਿੱਦਾਂ ਨੈਕ ਤੇ ਆਪਣੇ ਕੰਮ ਆ ਜਾਂਦਾ, ਇਦਾਂ ਹੀ ਆਪਾਂ ਸਲਵਾਰ ਤੇ ਕੰਮ ਕੀਤਾ, ਜੋ ਕਿ ਬਹੁਤ ਹੀ ਪਿਆਰਾ ਪੀਸ ਬਣਿਆ ਇਹ ਆਪਣਾ। ਵਿੱਚ ਡਾਟਸ ਦਿੱਤੇ ਆ ਇਦਾਂ। ਠੀਕ ਹੈ ਜੀ। ਪਲੇਨ ਬਾਟਮ ਰਹੂਗੀ ਇਹਦੇ ਨਾਲ। ਬਹੁਤ ਹੀ ਸਟਾਈਲਿਸ਼ ਜਿਹਾ ਤੇ ਯੂਨੀਕ ਜਿਹਾ ਇਹ ਪੀਸ ਆਪਣਾ ਰੈਡੀ ਹੋਇਆ। ਇਹ ਆ ਗਿਆ ਜੀ ਇਹਦੇ ਨਾਲ ਦੁਪੱਟਾ। ਪਿਓਰ ਚੰਦੇਰੀ ਦਾ ਆਪਾਂ ਇਹਦੇ ਨਾਲ ਦੁਪੱਟਾ ਰੱਖਿਆ ਤੇ ਦੁਪੱਟੇ ਨੂੰ ਆਪਾਂ ਮਲਟੀ ਕਲਰ ਦੀ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ, ਜਿੱਦਾਂ ਆਪਣੇ ਵਰਕ 'ਚ ਕਲਰ ਆ ਜਾਂਦੇ ਆ। ਠੀਕ ਹੈ ਜੀ। ਇਹ ਬੜਾ ਪਿਆਰਾ ਜਿਹਾ ਆਪਣਾ ਇਹ ਸੂਟ ਰੈਡੀ ਹੋਇਆ। ਗਰਮੀਆਂ ਲਈ ਬਹੁਤ ਹੀ ਪਿਆਰਾ ਜਿਹਾ ਫੈਬਰਿਕ ਵੀ ਹੈ ਤੇ ਕਲਰ ਵੀ ਹੈ। ਠੀਕ ਹੈ ਜੀ। ਇਹ ਆ ਗਿਆ। ਨੈਕਸਟ ਆ ਗਿਆ ਜੀ ਆਪਣਾ ਇਹ ਵਾਲਾ ਸੂਟ। ਇਹ ਵੀ ਬਹੁਤ ਪਿਆਰਾ ਜਿਹਾ ਸੂਟ ਰੈਡੀ ਹੋਇਆ ਆਪਣਾ। ਇਹ ਹੈਗਾ ਜੀ ਰੂਬੀ ਦੀ ਸੈਲਫ ਦੇ ਵਿੱਚ ਬਰਾਸ਼ੋ ਦੇ ਵਿੱਚ ਪ੍ਰਿੰਟ। ਠੀਕ ਹੈ ਜੀ। ਬਹੁਤ ਪਿਆਰਾ ਜਿਹਾ ਕਲਰ, ਪ੍ਰਿੰਟ ਐਂਡ ਫੈਬਰਿਕ ਹੈ ਜੀ ਇਹ। ਲਾਈਟ ਜਿਹਾ ਪਿਸਤਾ ਗ੍ਰੀਨ ਜਿਹਾ ਕਲਰ ਆ। ਠੀਕ ਹੈ, ਕਲਰ ਬਹੁਤ ਪਿਆਰਾ ਹੈ। ਇਹਦੇ ਉੱਪਰ ਵੀ ਆਪਾਂ ਬਹੁਤ ਪਿਆਰਾ ਜਿਹਾ ਕੰਮ ਕੀਤਾ ਜੀ। ਇਹ ਆਪਣੇ ਵਰਕ 'ਚ ਕਲਰ ਆ ਜਾਂਦਾ, ਉਹ ਕਲਰ ਦੇ ਆਪਾਂ ਪੋਟਲੀ ਬਟਨ ਦੇ ਕੇ ਇਦਾਂ ਲੇਸ ਨਾਲ ਨੈਕ ਡਿਜ਼ਾਈਨ ਕੀਤੀ ਆ। ਐਂਡ ਇਹ ਆ ਗਿਆ ਜੀ ਇਹਦੇ ਘੇਰੇ ਤੇ ਕੰਮ, ਜੋ ਕਿ ਬਹੁਤ ਹੀ ਪਿਆਰਾ ਕੰਮ ਹੋਇਆ। ਆਪਾਂ ਇੱਕ ਸਾਈਡ ਇਦਾਂ ਘੇਰੇ ਦੇ ਉੱਪਰ ਪੂਰਾ ਬੰਚ ਦਿੱਤਾ, ਕਾਰਨਰ ਰੈਡੀ ਕੀਤਾ। ਤੁਸੀਂ ਕਲਰ ਕੰਬੀਨੇਸ਼ਨ ਚੈੱਕ ਕਰੋ ਕਿ ਕਿੰਨੇ ਜ਼ਿਆਦਾ ਇਹਦੇ ਉੱਪਰ ਉੱਠ ਕੇ ਆਏ ਆ। ਤਾਂ ਵਰਕ ਦੀ ਫਿਨਿਸ਼ਿੰਗ, ਟੋਟਲੀ ਸਿੰਗਲ ਟਾਂਕੇ ਦਾ ਕੰਮ ਰਹੂਗਾ ਜੀ। ਇਦਾਂ ਹਿੱਪ ਤੱਕ ਪੂਰਾ ਆ ਜਾਊਗਾ ਇਦਾਂ ਬੰਚ। ਇੱਕ ਸਾਈਡ ਤੇ ਆਪਾਂ ਬੂਟੀ ਐਡ ਔਨ ਕੀਤੀ ਆ, ਮਤਲਬ ਪੂਰਾ ਭਰਵਾਂ ਘੇਰਾ ਆ ਜਾਊਗਾ। ਐਂਡ ਇਹ ਆ ਗਈ ਜੀ ਇਦਾਂ ਘੇਰੇ ਦੇ ਨੀਚੇ ਆਪਾਂ ਕੱਟ ਵਰਕ ਦੇ ਕੇ ਬਾਰਡਰ ਦਿੱਤਾ ਹੋਇਆ। ਕਲਰ ਵੀ ਇਹਦੇ ਉੱਪਰ ਆਪਾਂ ਬਹੁਤ ਮਿੱਠੇ ਜਿਹੇ ਸ਼ੇਡ ਦਿੱਤੇ ਆ, ਜਿੱਦਾਂ ਓਨੀਅਨ ਪਿੰਕ ਹੋ ਗਿਆ, ਲਾਈਟ ਜਿਹਾ ਮੋਵ ਸ਼ੇਡ ਹੋ ਗਿਆ, ਮਸਟਰਡ ਦੀ ਟੱਚ ਦਿੱਤੀ ਹੈ ਵਿੱਚ, ਮਤਲਬ ਬਹੁਤ ਹੀ ਪਿਆਰੇ ਜੇ ਸੋਬਰ ਜੇ, ਮਤਲਬ ਸਮਰ ਦੇ ਅਕੋਰਡਿੰਗ ਕੂਲ ਜੇ ਕਲਰ ਆ ਤੇ ਡਿਜ਼ਾਈਨ ਵੀ ਬਹੁਤ ਪਿਆਰਾ ਰੈਡੀ ਹੋਇਆ। ਐਂਡ ਇਹ ਆ ਗਈ ਜੀ ਇਹਦੀ ਸਲੀਵਸ ਤੇ ਪੂਰਾ ਬਾਰਡਰ ਦਿੱਤਾ ਆਪਾਂ ਕੱਟ ਵਰਕ ਦਾ, ਸਲੀਵਸ ਦਾ ਕੰਮ ਆ ਗਿਆ। ਕਲਰ ਇਹ ਬਹੁਤ ਪਿਆਰਾ ਜੀ, ਠੀਕ ਹੈ ਜੀ। ਤੇ ਇਹਦੇ ਨਾਲ ਆਪਾਂ ਜਿੱਦਾਂ ਥੋੜੀ ਸ਼ਾਰਟ ਸ਼ਰਟ ਰੱਖੀ ਆ, ਮਤਲਬ ਲੈਂਥ ਵਾਈਜ਼ ਥੋੜੀ ਉੱਚੀ ਸ਼ਰਟ ਰੱਖ ਕੇ ਫੁੱਲ ਪਟਿਆਲਾ ਸਲਵਾਰ ਰੈਡੀ ਕੀਤੀ ਆ, ਹੈਵੀ ਦੇ ਵਿੱਚ ਫੁੱਲ ਪਟਿਆਲਾ ਸਲਵਾਰ। ਤੇ ਕੋਟਾ ਸਿਲਕ ਦਾ ਹੀ ਰੱਖਿਆ ਆਪਾਂ ਇਹਦੇ ਨਾਲ ਦੁਪੱਟਾ ਜੀ। ਦੁਪੱਟਾ ਇਹ ਵੀ ਬਹੁਤ ਪਿਆਰਾ ਜਿਹਾ ਰੈਡੀ ਹੋਇਆ। ਬੇਸ ਕਲਰ ਦਾ ਦੁਪੱਟਾ ਰੱਖ ਕੇ ਇਹਦੇ ਵਿੱਚ ਆਪਾਂ ਇਦਾਂ ਡਿਜ਼ਾਈਨ ਦਿੱਤਾ, ਜਿਹੜਾ ਆਪਣਾ ਓਨੀਅਨ ਪਿੰਕ ਜੀ ਟੋਨ ਆਉਂਦੀ ਆ, ਉਹਦੇ ਵਿੱਚ ਆਪਾਂ ਟਾਈ ਐਂਡ ਡਾਈ ਦਿੱਤੀ ਹੋਈ ਹੈ। ਇਦਾਂ ਖੋਲ ਕੇ ਦਿਖਾਉਂਦੀ ਹਾਂ ਤੁਹਾਨੂੰ। ਇਦਾਂ ਇਹਦੇ ਵਿੱਚ ਟਾਈ ਐਂਡ ਡਾਈ ਆ ਜਾਂਦੀ ਹੈ, ਜੋ ਕਿ ਬਹੁਤ ਹੀ ਜ਼ਿਆਦਾ ਪਿਆਰਾ ਲੱਗ ਰਿਹਾ। ਜਦੋਂ ਸੂਟ ਦਾ ਦੁਪੱਟਾ ਸੋਹਣਾ ਹੁੰਦਾ ਤਾਂ ਸੂਟ ਹੋਰ ਵੀ ਜ਼ਿਆਦਾ ਪਿਆਰਾ ਲੱਗਦਾ। ਜਦੋਂ ਆਪਾਂ ਵੇਅਰ ਕਰਦੇ ਹਾਂ ਤਾਂ ਦੁਪੱਟੇ ਨਾਲ ਤਾਂ ਹੋਰ ਵੀ ਜ਼ਿਆਦਾ ਗ੍ਰੇਸ ਹੁੰਦੀ ਹੈ। ਜਿੰਨਾ ਵਧੀਆ ਦੁਪੱਟਾ ਹੋਊਗਾ, ਉਨੀ ਜ਼ਿਆਦਾ ਗ੍ਰੇਸ ਲੱਗਦੀ ਹੈ ਸੂਟ ਦੀ। ਠੀਕ ਹੈ ਜੀ। ਰੂਬੀ ਦਾ ਫੈਬਰਿਕ ਹੈ ਜੀ ਬਰਾਸ਼ੋ ਦੇ ਵਿੱਚ ਐਂਡ ਪਿਓਰ ਕੋਟਾ ਸਿਲਕ ਦਾ ਆਪਾਂ ਇਹਦੇ ਨਾਲ ਰੱਖਿਆ ਦੁਪੱਟਾ ਤੇ ਬੇਸ ਕਲਰ ਦੀ ਆਪਾਂ ਇਹਨੂੰ ਲੇਸ ਦਿੱਤੀ ਆ। ਜੇ ਆਪਾਂ ਇਹਨੂੰ ਪਿੰਕ ਓਨੀਅਨ ਦਿੰਦੇ ਤਾਂ ਥੋੜਾ ਜ਼ਿਆਦਾ ਹੀ ਹੋ ਜਾਣਾ ਸੀ, ਇਸ ਕਰਕੇ ਆਪਾਂ ਇਹਨੂੰ ਬੇਸ ਹੀ ਰੱਖਿਆ। ਮਤਲਬ ਸੋਬਰ ਜੇ ਸਰਦਾਰੀ ਜੇ ਲੁੱਕ ਦੇ ਸੂਟ ਰੈਡੀ ਹੋਏ ਆ, ਬੜੇ ਪਿਆਰੇ ਜੇ। ਇਹ ਆ ਗਿਆ ਜੀ ਆਪਣਾ ਨੈਕਸਟ ਸੂਟ। ਇਹ ਫੈਬਰਿਕ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਸੀ। ਆਪਣੇ ਕਾਫੀ ਸੂਟ ਬੁੱਕ ਹੋਏ ਹੋਏ ਆ। ਕੁਝ ਡਾਈ ਹੋ ਕੇ ਰੈਡੀ ਹੁੰਦੇ ਆ, ਫੈਬਰਿਕ ਡਾਈ ਇਹ ਵਾਲਾ, ਇਹ ਡਾਈ ਵੀ ਹੋ ਜਾਂਦਾ ਤਾਂ ਇਦਾਂ ਵੀ ਇਹਨਾਂ ਨੇ ਇਦਾਂ ਹੀ ਰੈਡੀ ਕਰਵਾਇਆ, ਇਦਾਂ ਵੀ ਬਹੁਤ ਪਿਆਰਾ ਸੂਟ ਲੱਗ ਰਿਹਾ ਇਹ। ਇਹਦੇ ਉੱਪਰ ਜਾਰਜਟ ਦਾ ਫੈਬਰਿਕ ਹੈ ਜੀ, ਉੱਪਰ ਇਹਦੇ ਵਰਕ ਆ ਇਦਾਂ, ਠੀਕ ਹੈ, ਵਿੱਚ ਸੀਕੁਐਂਸ ਦਾ ਹੈਂਡ ਦਾ ਟੱਚ ਵੀ ਆ ਤੇ ਬਹੁਤ ਪਿਆਰਾ ਜਿਹਾ ਇਹ ਆਪਣਾ ਸੂਟ ਰੈਡੀ ਹੋਇਆ, ਸਿੰਪਲ ਸੋਬਰ। ਇਹਦੀ ਨੈਕ ਆ ਗਈ, ਇਦਾਂ ਆਪਾਂ ਨੈਕ ਡਿਜ਼ਾਈਨ ਕੀਤੀ, ਕੁੜਤਾ ਸਟਾਈਲ ਰੱਖਿਆ ਆਪਾਂ ਇਹਨੂੰ, ਪਾਕਿਸਤਾਨੀ ਸਟਾਈਲ ਲੂਜ਼ ਫਿਟਿੰਗ ਦਾ ਨੈਕ ਐਂਡ ਇਹਦੀਆਂ ਲੂਜ਼ ਹੀ ਆਪਾਂ ਸਲੀਵਸ ਰੱਖੀਆਂ ਇਦਾਂ, ਠੀਕ ਹੈ ਜੀ। ਸਿੰਪਲ ਸ਼ਰਟ ਰੱਖੀ ਆਪਾਂ ਕਿਉਂਕਿ ਇਹਨੂੰ ਕੁਝ ਜ਼ਰੂਰਤ ਹੀ ਨਹੀਂ ਸੀ ਕੁਝ ਲਗਾਉਣ ਦੀ, ਕਿ ਇਹ ਮਤਲਬ ਇਦਾਂ ਹੀ ਬਹੁਤ ਪਿਆਰੀ ਆ, ਸਿੰਪਲ ਸੋਬਰ ਐਂਡ ਸਰਦਾਰੀ ਜੇ ਲੁੱਕ ਦੇ ਵਿੱਚ, ਠੀਕ ਹੈ ਜੀ ਸ਼ਰਟ। ਹਾਂਜੀ, ਇਹਨਾਂ ਦੇ ਸਾਰੇ ਸੂਟ ਹੀ ਬਹੁਤ ਪਿਆਰੇ ਜੇ ਰੈਡੀ ਹੋਏ ਆ। ਤੁਸੀਂ ਵੀਡੀਓ ਨੂੰ ਲਾਸਟ ਤੱਕ ਦੇਖਿਓ, ਬਹੁਤ ਪਿਆਰੇ ਪਿਆਰੇ ਇਹਨਾਂ ਦੇ ਡਿਜ਼ਾਈਨ ਰੈਡੀ ਕੀਤੇ ਆਪਾਂ, ਵਰਕ ਕਰਕੇ ਪ੍ਰਿੰਟ ਦੇ ਉੱਪਰ ਵੀ ਬਹੁਤ ਪਿਆਰੇ ਜਿਹੇ ਸੂਟ ਰੈਡੀ ਕੀਤੇ ਆ, ਠੀਕ ਹੈ ਜੀ। ਇਹਦੇ ਨਾਲ ਆਪਾਂ ਜਿੱਦਾਂ ਸ਼ਾਰਟ ਸ਼ਰਟ ਰੱਖੀ ਹੈ, ਫੁੱਲ ਪਟਿਆਲਾ ਸਲਵਾਰ ਰੱਖੀ ਹੈ ਆਪਾਂ ਹੈਵੀ ਦੇ ਵਿੱਚ ਜਾਰਜਟ ਦੀ ਹੀ, ਤੇ ਪਿਓਰ ਸ਼ਫੋਨ ਦਾ ਦੁਪੱਟਾ ਰੱਖਿਆ ਜੀ ਆਪਾਂ ਇਹਦੇ ਨਾਲ, ਪਿਓਰ ਸ਼ਫੋਨ ਦਾ।
ਇਹਨਾਂ ਨੂੰ ਇਹ ਦੁਪੱਟੇ ਬਹੁਤ ਪਸੰਦ ਆ ਤੇ ਇਹਦੇ ਨਾਲ ਜੱਚ ਵੀ ਬਹੁਤ ਰਿਹਾ ਪਿਓਰ ਸ਼ਿਫੋਨ ਦਾ ਦੁਪੱਟਾ। ਤੇ ਦੁਪੱਟੇ ਨੂੰ ਆਪਾਂ ਇਦਾਂ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ ਬੇਸ ਕਲਰ ਦੀ ਹੀ, ਬਹੁਤ ਪਿਆਰੀ ਜਿਹੀ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ, ਜੋ ਕਿ ਬਹੁਤ ਜ਼ਿਆਦਾ ਜੱਚ ਰਿਹਾ ਸੂਟ। ਇਹ ਜਦੋਂ ਵੇਅਰ ਕੀਤਾ ਸੂਟ ਤਾਂ ਬਹੁਤ ਪਿਆਰਾ ਲੱਗੂਗਾ। ਸਿੰਪਲ, ਸੋਬਰ ਐਂਡ ਐਲੀਗੈਂਟ ਜਿਹੀ ਲੁੱਕ ਦਾ ਸਰਦਾਰੀ ਸੂਟ, ਠੀਕ ਹੈ ਜੀ। ਇਹਦੇ ਵਿੱਚ ਆਪਣੇ ਮਤਲਬ ਕਾਫੀ ਬੁੱਕ ਹੋਏ ਹੋਏ ਆ। ਇਹਦੇ ਪਲੱਸ ਪੁਆਇੰਟ ਕਿ ਫਰੰਟ ਬੈਕ ਦੋਨੋਂ ਸਾਈਡ ਇਦਾਂ ਵਰਕ ਆਉਂਦਾ, ਠੀਕ ਹੈ ਜੀ। ਇਹ ਆ ਗਿਆ। ਨੈਕਸਟ ਆ ਜਾਊਗਾ ਜੀ ਆਪਣਾ ਇਹ ਵਾਲਾ ਸੂਟ। ਇਹ ਤੁਸੀਂ ਦੇਖੇ ਹੀ ਹੋਏ ਆ, ਆਪਾਂ ਤੁਹਾਨੂੰ ਵੀਡੀਓ 'ਚ ਫੈਬਰਿਕ ਦਿਖਾਇਆ ਸੀ, ਉਹਨਾਂ 'ਚੋਂ ਇਹਨਾਂ ਨੇ ਬੁੱਕ ਕੀਤੇ ਸੀਗੇ। ਬਾਕੀ ਰੈਡੀ ਹੋਣ 'ਚ ਥੋੜਾ ਟਾਈਮ ਲੱਗ ਜਾਂਦਾ ਹੈਗਾ। ਇਹ ਵੀ ਬਹੁਤ ਪਿਆਰਾ ਜਿਹਾ ਸੂਟ ਆ ਜੀ, ਇਹਨਾਂ ਦੀ ਚੁਆਇਸ ਬਹੁਤ ਵਧੀਆ ਦਾ ਆ ਗਿਆ ਜੀ। ਇਹ ਫੈਬਰਿਕ ਸੀਗਾ ਪਿਓਰ ਚੰਦੇਰੀ ਦੇ ਉੱਪਰ ਕਾਂਠਾ ਵਰਕ ਦੇ ਵਿੱਚ ਸ਼ਰਟ ਸੀਗੀ, ਤੁਸੀਂ ਚੈੱਕ ਕਰੋ। ਲਾਈਟ ਜਿਹਾ ਸਿਲਵਰੀ ਗ੍ਰੇ ਕਲਰ ਸੀਗਾ ਇਹ, ਇਦਾਂ ਇਹਦੇ ਉੱਪਰ ਵਰਕ ਸੀਗਾ ਆਫ ਵਾਈਟ ਕਲਰ ਦਾ, ਬਹੁਤ ਹੀ ਪਿਆਰਾ ਜਿਹਾ ਕੰਮ ਹੈ ਇਹਦੇ ਉੱਪਰ ਵੀ। ਅਲੱਗ ਜਿਹੇ ਕਨਸੈਪਟ ਰੈਡੀ ਹੁੰਦੇ ਆ ਇਦਾਂ ਦੇ ਵੀ, ਜੋ ਕਿ ਬਹੁਤ ਹੀ ਯੂਨੀਕ ਜਿਹੇ ਆ। ਇਹਦੇ ਗਲੇ ਤੇ ਡਿਜ਼ਾਈਨ ਕੀਤੀ ਹੈ, ਬਾਟਮ ਦਾ ਕਲਰ ਲਗਾ ਕੇ ਆਪਾਂ ਇਹਦਾ ਇਦਾਂ ਬੈਨ ਨੈਕ ਦਿੱਤਾ, ਇਦਾਂ ਕੁੜਤਾ ਪੱਟੀ ਦੇ ਵਿੱਚ ਥੋੜਾ ਕੁੜਤਾ ਸਟਾਈਲ, ਕਿਉਂਕਿ ਇਹ ਸਾਰੇ ਕੁੜਤਾ ਸਟਾਈਲ ਰੱਖਿਆ ਆਪਾਂ ਵਿਦਆਊਟ ਪਲੇਟ, ਠੀਕ ਹੈ ਜੀ। ਬਹੁਤ ਪਿਆਰਾ ਜਿਹਾ ਨੈਕ ਰੈਡੀ ਹੋਇਆ। ਇਦਾਂ ਹੀ ਆਪਾਂ ਇਹਦੀਆਂ ਸਲੀਵਸ ਤੇ ਇਦਾਂ ਡਿਜ਼ਾਈਨ ਕੀਤਾ, ਇਹਦੀਆਂ ਸਲੀਵਸ ਆ ਗਈਆਂ। ਆਪਾਂ ਨੇ ਇਹਦੇ ਉੱਤੇ ਕੋਈ ਵੀ ਲੇਸ, ਪਾਈਪਿੰਗ ਵਗੈਰਾ ਐਡ ਔਨ ਨਹੀਂ ਕੀਤੀ, ਕਿਉਂਕਿ ਇਹ ਇਦਾਂ ਹੀ ਇੰਨਾ ਗ੍ਰੇਸਫੁਲ ਆ। ਜੇ ਆਪਾਂ ਇਹਦੇ ਉੱਪਰ ਜ਼ਿਆਦਾ ਕੁਝ ਕਰਦੇ ਤਾਂ ਉਹ ਬਹੁਤ ਹੌਚ ਪੌਚ ਲੱਗਣਾ ਸੀ। ਇਹ ਸਿੰਪਲ ਸਰਦਾਰੀ ਜਿੱਦਾਂ ਹੀ ਰੈਡੀ ਹੋਇਆ। ਇਹਦੇ ਵਿੱਚ ਵੀ ਹੈਂਡ ਦਾ ਟੱਚ ਹੈ, ਸਿੱਪੀ ਸਪਰੈਡ ਕੀਤੀ ਹੋਈ ਹੈ, ਠੀਕ ਹੈ ਜੀ। ਬਹੁਤ ਪਿਆਰਾ ਜੇ, ਇਹ ਯੂਨੀਕ ਜਿਹੀਆਂ ਚੀਜ਼ਾਂ ਨੇ ਇਹ। ਇਹਦੇ ਵੀ ਸੇਮ ਹੀ ਫਰੰਟ ਬੈਕ, ਬੈਕ ਤੇ ਵੀ ਕੰਮ ਆ ਜਾਂਦਾ, ਠੀਕ ਹੈ ਜੀ। ਇਹ ਆ ਗਈ ਇਹਦੀ ਸ਼ਰਟ, ਕਲਰ ਵੀ ਬਹੁਤ ਪਿਆਰਾ। ਬਾਕੀ ਜੇ ਤੁਸੀਂ ਕਹੋਗੇ ਸੇਮ ਕਲਰ, ਸੇਮ ਕਲਰ, ਮੈਂ ਕਹਿ ਨਹੀਂ ਸਕਦੀ ਕਿ ਹੁਣ ਮਿਲੂਗਾ। ਜਿਹੜੇ ਵੀ ਇਹਦੇ ਵਿੱਚ ਕਲਰ ਹੋਏ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ, ਤੁਸੀਂ ਉਹਨਾਂ ਚੋਂ ਚੁਆਇਸ ਕਰ ਸਕਦੇ ਹੋ, ਕਿਉਂਕਿ ਇਹ ਬਣੇ ਹੋਏ ਬਹੁਤ ਹੀ ਪਿਆਰਾ ਲੱਗ ਰਿਹਾ। ਇਹਦੇ ਨਾਲ ਆਪਾਂ ਚੰਦੇਰੀ 'ਚ ਹੀ ਬਾਟਮ ਰੱਖੀ ਹੈ ਜੀ ਪਲੇਨ, ਠੀਕ ਹੈ ਜੀ। ਪਾਕਿਸਤਾਨੀ ਸਲਵਾਰ ਰੱਖੀ ਆਪਾਂ ਇਦਾਂ ਪੌਂਚੇ ਬਣਾ ਕੇ, ਕਿਉਂਕਿ ਆਪਾਂ ਅਲੱਗ-ਅਲੱਗ ਪੈਟਰਨ 'ਚ ਸਲਵਾਰਾਂ ਇਹਨਾਂ ਦੀਆਂ ਰੈਡੀ ਕੀਤੀਆਂ। ਟ੍ਰੈਂਡ ਦਾ ਇਹ ਹੁੰਦਾ, ਜਿੱਦਾਂ ਫਰਸ਼ੀ ਸਲਵਾਰ ਆ, ਉਹਦਾ ਟ੍ਰੈਂਡ ਕੁਛ ਦੇਰ ਰਹੇ ਬਾਅਦ 'ਚ ਚਲਾ ਜਾਏ, ਤਾਂ ਆਪਾਂ ਇਹਨਾਂ ਦੇ ਸਾਰੇ ਮਿਕਸ ਕੀਤੇ ਆ ਰੈਡੀ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਆਪਾਂ ਇਹ ਰੈਡੀ ਕੀਤੇ ਆ, ਇਹ ਤਾਂ ਸਦਾ ਬਹਾਰ ਨੇ, ਇਹਨਾਂ ਨੂੰ ਕਦੋਂ ਵੀ ਆਪਾਂ ਵੇਅਰ ਕਰ ਸਕਦੇ। ਲਓ ਜੀ, ਇਹਦੇ ਨਾਲ ਪਿਓਰ ਚੰਦੇਰੀ ਦਾ ਹੀ ਆਪਾਂ ਦੁਪੱਟਾ ਰੱਖਿਆ, ਜੋ ਕਿ ਹੋਰ ਵੀ ਗ੍ਰੇਸਫੁਲ ਸੂਟ ਨੂੰ ਬਣਾ ਰਿਹਾ ਇੱਦਾਂ। ਤੇ ਆਪਾਂ ਆਫ ਵਾਈਟ ਜਿੱਦਾਂ ਵਰਕ ਆ, ਪਿਆਰੀ ਜਿਹੀ ਲੇਸ ਦੀ ਫਿਨਿਸ਼ਿੰਗ ਦਿੱਤੀ ਆ ਤੇ ਪਿਓਰ ਚੰਦੇਰੀ ਦਾ ਦੁਪੱਟਾ ਰਹੂਗਾ।
ਮੈਨੂੰ ਪਰਸਨਲੀ ਵੀ ਇਹ ਸੂਟ ਇੰਨੇ ਜ਼ਿਆਦਾ ਪਿਆਰੇ ਲੱਗੇ। ਹਾਲਾਂਕਿ ਇਹ ਮੈਂ ਖੁਦ ਆਪਣੇ ਲਈ ਸੂਟ ਲੈ ਕੇ ਆਈ ਸੀ, ਸ਼ਰਟ ਮੈਨੂੰ ਇੰਨੀ ਪਿਆਰੀ ਲੱਗੀ ਸੀ, ਬਟ ਇਹ ਕਹਿੰਦੇ ਕਿ ਮੈਨੂੰ ਚਾਹੀਦੀ ਚਾਹੀਦੀ ਆ, ਤਾਂ ਮੈਨੂੰ ਇਹਦੇ 'ਚ ਸੇਮ ਕਲਰ ਦੁਬਾਰਾ ਨਹੀਂ ਮਿਲਿਆ ਹੈਗਾ, ਫਿਰ ਮੈਂ ਇਹਨਾਂ ਨੂੰ ਰੈਡੀ ਕਰਕੇ ਦਿੱਤਾ। ਠੀਕ ਹੈ ਜੀ। ਹਾਂਜੀ, ਇਹ ਆ ਗਿਆ ਆਪਣਾ ਨੈਕਸਟ ਸੂਟ। ਇਹ ਵੀ ਚੰਦੇਰੀ ਦਾ ਪ੍ਰਿੰਟ ਰਹੂਗਾ। ਠੀਕ ਹੈ ਜੀ। ਇਹ ਮਤਲਬ ਇਹਨਾਂ ਦੀ ਚੁਆਇਸ ਇਦਾਂ ਦੀ ਆ ਕਿ ਥੋੜਾ ਸੋਬਰ ਜਿਹੀ ਲੁੱਕ ਦੇ, ਬਿਲਕੁਲ ਸੋਬਰ ਜਿਹੇ ਤੇ ਮਤਲਬ ਸਰਦਾਰੀ ਜਿਹੇ ਬਿਲਕੁਲ ਸੂਟ ਜਿਹੜੇ ਆਪਾਂ ਇਹਨਾਂ ਦੇ ਰੈਡੀ ਕੀਤੇ ਆ। ਇਹ ਹੈਗਾ ਜੀ ਚੰਦੇਰੀ ਦੇ ਉੱਪਰ ਪ੍ਰਿੰਟ, ਇੱਦਾਂ ਬਹੁਤ ਹੀ ਪਿਆਰਾ ਜਿਹਾ ਇਹ ਪ੍ਰਿੰਟ ਆ। ਹੁਣ ਤੁਸੀਂ ਕਹੋਗੇ ਕਿ ਸੇਮ ਪ੍ਰਿੰਟ ਜੀ, ਸੇਮ ਪ੍ਰਿੰਟ ਨਾ ਵੀ ਮਿਲਿਆ ਤਾਂ ਆਪਾਂ ਤੁਹਾਨੂੰ ਡਿਜ਼ਾਈਨ ਕਰਕੇ, ਡਿਫਰੈਂਟ ਪ੍ਰਿੰਟ ਤੇ ਆਪਾਂ ਤੁਹਾਨੂੰ ਡਿਜ਼ਾਈਨ ਕਰਕੇ ਦੇ ਸਕਦੇ ਹਾਂ। ਠੀਕ ਹੈ। ਇਹ ਹੈਗਾ ਜੀ ਚੰਦੇਰੀ ਦੇ ਉੱਪਰ ਪ੍ਰਿੰਟ, ਲਾਈਟ ਜਿਹਾ ਕਲਰ ਇਹਨੂੰ ਆਪਾਂ ਕਹਿ ਸਕਦੇ ਹਾਂ, ਮਤਲਬ ਆਫ ਵਾਈਟ ਤੋਂ ਹਟ ਕੇ ਕਲਰ ਆ ਇਹ। ਆਪਾਂ ਇਹਦੇ ਉੱਪਰ ਜਿੱਦਾਂ ਆਪਣੇ ਪ੍ਰਿੰਟ 'ਚ ਕਲਰ ਆ ਰਿਹਾ, ਸਕਿਨ ਬੇਸ ਜਿਹਾ ਕਲਰ ਦਾ ਆਪਾਂ ਇਹਦੇ ਉੱਪਰ ਕੰਮ ਕੀਤਾ। ਤੁਸੀਂ ਦੇਖੋ, ਇਹਦਾ ਕੱਟ ਪਾ ਕੇ ਇਹਦੀ ਨੈਕ ਰੈਡੀ ਕੀਤੀ ਆ ਤੇ ਨੈਕ ਲਾਈਨ ਤੇ ਇੱਦਾਂ ਵਰਕ ਕੀਤਾ ਹੋਇਆ ਆਪਾਂ ਬੇਸ ਇਹ ਫਲਾਵਰ ਦਾ ਕਲਰ ਲੈ ਕੇ। ਠੀਕ ਹੈ ਜੀ। ਤੇ ਵਿੱਚ ਮਹਿੰਦੀ ਦਾ ਟੱਚ ਦਿੱਤਾ ਹੋਇਆ। ਇਹ ਜਦੋਂ ਮਤਲਬ ਵੀਡੀਓ 'ਚ ਤਾਂ ਕਈ ਵਾਰ ਸਹੀ ਨਹੀਂ ਲੱਗਦਾ, ਇਹ ਅੱਖਾਂ ਨੂੰ ਮਤਲਬ ਪ੍ਰੋਪਰ ਜਦੋਂ ਆਪਾਂ ਦੇਖ ਰਹੇ ਹਾਂ ਇਹਨੂੰ, ਇੰਨਾ ਪਿਆਰਾ ਸੂਟ ਇਹ ਰੈਡੀ ਹੋਇਆ। ਠੀਕ ਹੈ ਜੀ। ਇਦਾਂ ਵਿੱਚ ਬੂਟੀਆਂ ਦਿੱਤੀਆਂ ਆਪਾਂ ਇਹਦੇ। ਠੀਕ ਹੈ। ਇਹਦੀ ਨੈਕ ਲਾਈਨ ਆ ਗਈ। ਇਹ ਕਲਰ ਵੀ ਬਹੁਤ ਪਿਆਰਾ ਤੇ ਇਹਦੇ ਉੱਪਰ ਕੰਮ ਵੀ ਬਹੁਤ ਪਿਆਰਾ ਹੋਇਆ। ਐਂਡ ਇਹ ਆਪਾਂ ਇਹਦਾ ਘੇਰਾ ਰੈਡੀ ਕੀਤਾ ਜੀ। ਬੂਟੀਆਂ ਆਪਾਂ ਪੂਰੇ ਫਰੰਟ ਦੇ ਵਿੱਚ ਬੂਟੀਆਂ ਦਿੱਤੀਆਂ। ਠੀਕ ਹੈ ਜੀ। ਘੇਰਾ ਰੈਡੀ ਕੀਤਾ, ਘੇਰਾ ਐਂਡ ਚਾਕ ਦਾ ਡਿਜ਼ਾਈਨ ਆ ਜਾਊਗਾ ਹਿੱਪ ਦੇ ਕੋਲੇ। ਠੀਕ ਹੈ ਜੀ। ਇਹਦੇ ਆਪਾਂ ਚਾਕ ਥੋੜੇ ਛੋਟੇ ਰੱਖੇ ਆ, ਬਹੁਤ ਜ਼ਿਆਦਾ ਨਹੀਂ ਰੱਖੇ। ਚਾਕ ਆ ਗਏ, ਚਾਕਾਂ ਤੇ ਆ ਗਿਆ, ਇੱਧਰ ਹਿੱਪ ਕੋਲੇ ਆ ਗਿਆ ਬੰਚ ਜੀ, ਇੱਧਰ ਕਾਰਨਰ ਤੇ ਆ ਗਿਆ। ਠੀਕ ਹੈ। ਵਿੱਚ ਬੂਟੀਆਂ ਐਡ ਆਨ ਕੀਤੀਆਂ ਐਂਡ ਘੇਰੇ ਤੇ ਵੀ ਵਰਕ ਆ ਜਾਊਗਾ ਪੂਰਾ। ਇਹ ਜਦੋਂ ਵੇਅਰ ਕੀਤਾ ਸੂਟ ਤਾਂ ਬਹੁਤ ਜ਼ਿਆਦਾ ਪਿਆਰਾ ਲੱਗੂਗਾ। ਠੀਕ ਹੈ ਜੀ। ਨੈਕ ਆ ਗਈ ਐਂਡ ਇਹਦੀਆਂ ਸਲੀਵਸ ਆਪਾਂ ਬਹੁਤ ਪਿਆਰੀਆਂ ਜੀ ਡਿਫਰੈਂਟ ਜਿਹੀਆਂ ਰੈਡੀ ਕੀਤੀਆਂ। ਇਹ ਸਲੀਵਸ ਤੇ ਕੰਮ ਆ ਗਿਆ ਤਾਂ ਔਰਗੈਂਜ਼ਾ ਦਾ ਪੈਚ ਦੇ ਕੇ ਇਦਾਂ ਆਪਾਂ ਸਲੀਵਸ ਤੇ ਕੰਮ ਕੀਤਾ ਹੋਇਆ ਇੱਦਾਂ। ਬਹੁਤ ਹੀ ਪਿਆਰਾ ਜਿਹਾ ਕੰਮ ਹੋਇਆ ਇਹ। ਡਿਫਰੈਂਟ ਜਿਹਾ ਸੂਟ ਇਹਨਾਂ ਦਾ ਰੈਡੀ ਹੋਇਆ, ਬਹੁਤ ਹੀ ਸਟਾਈਲਿਸ਼ ਜਿਹਾ ਸੂਟ ਇਹਨਾਂ ਦਾ ਰੈਡੀ ਹੋਇਆ। ਬਿਲਕੁਲ ਪਾਕਿਸਤਾਨੀ ਲੁੱਕ ਦੇ ਆਪਾਂ ਇਹਨਾਂ ਦੇ ਰੈਡੀ ਕੀਤੇ, ਕਿਉਂਕਿ ਇਹਨਾਂ ਨੂੰ ਇਦਾਂ ਦੇ ਚਾਹੀਦੇ ਸੀ। ਬਿਲਕੁਲ ਲੂਜ਼ ਫਿਟਿੰਗ ਦੇ ਵਿੱਚ ਸਲੀਵਸ ਆ ਗਈਆਂ, ਕੁੜਤਾ ਸਟਾਈਲ ਵਿਦਆਊਟ ਪਲੇਟ। ਇਹਦਾ ਫਰੰਟ ਆ ਗਿਆ ਜੀ ਐਂਡ ਇਹਦੇ ਬੈਕ ਤੇ ਵੀ ਆਪਾਂ ਕੰਮ ਕੀਤਾ। ਇਹਦਾ ਬੈਕ ਘੇਰਾ ਆ ਗਿਆ, ਚੈੱਕ ਕਰੋ ਤੁਸੀਂ, ਪੂਰਾ ਬੈਕ ਦਾ ਚਾਕ ਐਂਡ ਘੇਰਾ। ਠੀਕ ਹੈ ਜੀ।
ਚਾਕ ਤੇ ਘੇਰਾ ਬੈਕ ਤੇ ਆ ਗਿਆ। ਪ੍ਰਿੰਟ ਬਹੁਤ ਪਿਆਰੇ ਨੇ ਜੀ, ਚੰਦੇਰੀ ਦੇ ਸਾਰੇ ਪ੍ਰਿੰਟ ਹੀ ਬਹੁਤ ਪਿਆਰੇ ਹੁੰਦੇ ਆ, ਬਟ ਸੇਮ ਪ੍ਰਿੰਟ ਦਾ ਮੈਂ ਕਹਿ ਨਹੀਂ ਸਕਦੀ ਕਿ ਮਿਲੂਗਾ। ਤੁਸੀਂ ਕਿਸੇ ਵੀ ਪ੍ਰਿੰਟ ਦੇ ਉੱਪਰ ਕੰਮ ਕਰਵਾ ਸਕਦੇ ਹੋ। ਇਹਨਾਂ ਨੇ ਜਿੱਦਾਂ ਸਾਡੇ ਤੇ ਛੱਡਿਆ ਸੀ ਤਾਂ ਅਸੀਂ ਇਹਨਾਂ ਨੂੰ ਆਪਣੀ ਚੁਆਇਸ ਦੇ ਅਕੋਰਡਿੰਗ ਰੈਡੀ ਕਰਕੇ ਦਿੱਤੇ ਆ। ਠੀਕ ਹੈ ਜੀ। ਇਹ ਆ ਗਿਆ ਸਲੀਵਸ ਤੇ ਕੰਮ। ਜਿੱਦਾਂ ਇਹ ਪ੍ਰਿੰਟ ਤੇ ਆ, ਤੁਸੀਂ ਇਹ ਡਿਜ਼ਾਈਨ ਪਲੇਨ ਤੇ ਵੀ ਕਰਵਾ ਸਕਦੇ ਹੋ, ਤੁਹਾਡੀ ਚੋਇਸ ਹੈ। ਪਲੇਨ ਦੇ ਉੱਪਰ ਵੀ ਤੁਸੀਂ ਕਰਵਾ ਸਕਦੇ ਹੋ, ਬਟ ਇਹ ਤਾਂ ਬਹੁਤ ਹੀ ਪਿਆਰਾ ਲੱਗ ਰਿਹਾ ਪ੍ਰਿੰਟ ਦੇ ਉੱਪਰ। ਐਂਡ ਇਹ ਆ ਗਈ ਜੀ ਇਹਦੀ ਸਲਵਾਰ, ਫੁੱਲ ਪਟਿਆਲਾ ਸਲਵਾਰ ਰੱਖੀ ਹੈ ਇਹਦੇ ਨਾਲ। ਸ਼ਾਰਟ ਸ਼ਰਟ ਰੱਖ ਕੇ ਆਪਾਂ ਫੁੱਲ ਪਟਿਆਲਾ ਸਲਵਾਰ ਹੈਵੀ ਦੇ ਵਿੱਚ। ਇਹ ਆ ਗਈ ਜੀ ਇਹਦੀ ਸਲਵਾਰ ਤੇ ਇਹਦੇ ਨਾਲ ਵੀ ਆਪਾਂ ਦੁਪੱਟਾ ਰੱਖਿਆ ਜੀ ਪਿਓਰ ਸ਼ਿਫੋਨ ਦਾ, ਬੇਸ ਕਲਰ। ਠੀਕ ਹੈ ਜੀ। ਇਹਨਾਂ ਨੂੰ ਪਿਓਰ ਸ਼ਿਫੋਨ ਦੇ ਦੁਪੱਟੇ ਬਹੁਤ ਪਸੰਦ ਆ, ਸੌਫਟ ਜੇ। ਬੇਸ ਕਲਰ ਦਾ ਦੁਪੱਟਾ ਰਹੂਗਾ ਜੀ। ਤੇ ਜਿੱਦਾਂ ਆਪਣਾ ਵਰਕ ਆ ਲਾਈਟ ਡਾਰਕ ਜੀ, ਆਪਾਂ ਇਦਾਂ ਲਾਈਟ ਡਾਰਕ ਜੀ ਇਹਨੂੰ ਲੇਸ ਦੀ ਫਿਨਿਸ਼ਿੰਗ ਦੇ ਦਿੱਤੀ ਹੈ, ਜੋ ਕਿ ਬਹੁਤ ਪਿਆਰੀ ਲੱਗ ਰਹੀ ਹੈ। ਠੀਕ ਹੈ ਜੀ, ਸ਼ਿਫੋਨ ਦਾ ਦੁਪੱਟਾ ਰਹੂਗਾ। ਪਿਓਰ ਚੰਦੇਰੀ ਦਾ ਇਹ ਸੂਟ ਆ ਜੀ ਤੇ ਪਿਓਰ ਸ਼ਿਫੋਨ ਦਾ ਦੁਪੱਟਾ। ਇਹ ਅੱਜ ਵਾਲੀ ਆਪਣੀ ਕਲੈਕਸ਼ਨ ਸੀ। ਇਹ ਸਾਰੇ ਇਹਨਾਂ ਦੇ ਸੂਟ ਬਹੁਤ ਪਿਆਰੇ ਰੈਡੀ ਹੋਏ ਆ, ਮੈਨੂੰ ਪਰਸਨਲੀ ਵੀ ਇੰਨੇ ਜ਼ਿਆਦਾ ਵਧੀਆ ਲੱਗੇ ਆ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਵਾਲੀ ਕਲੈਕਸ਼ਨ ਕਿੱਦਾਂ ਦੀ ਲੱਗੀ। ਸਾਰਿਆਂ ਦਾ ਤੁਹਾਡਾ ਬਹੁਤ ਧੰਨਵਾਦ, ਤੁਸੀਂ ਸਾਡੀ ਕਲੈਕਸ਼ਨ ਨੂੰ ਇੰਨਾ ਜ਼ਿਆਦਾ ਪਸੰਦ ਕਰਦੇ ਹੋ, ਅਪਰੀਸ਼ੀਏਟ ਕਰਦੇ ਹੋ ਸਾਨੂੰ, ਕਮੈਂਟ ਇੰਨੇ ਵਧੀਆ ਤੁਸੀਂ ਸਾਨੂੰ ਕਰਦੇ ਹੋ, ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। Thank you.